ਕਰਦੀ, ਇਹਨਾਂ ਲੋਕਾਂ ਦੇ ਘਰ ਉਜਾੜਦਾ। ਆਹ ਛੋਟੇ ਛੋਟੇ ਬੱਚੇ ਅੱਜ ਘਰੋਂ ਬੇਘਰ ਕਰ ਦਿੱਤੇ ਆ। ਬੇਸ਼ੱਕ ਇਹਨਾਂ ਦੀਆਂ ਝੁੱਗੀਆਂ ਸਰਕਾਰੀ ਜਗ੍ਹਾ ਤੇ ਪਾਈਆਂ ਸੀ, ਪਰ ਇੱਕ ਆਮ ਬੰਦੇ ਨੂੰ ਕੀ ਅਧਿਕਾਰ ਹੈ ਕਿ ਇਹਨਾਂ ਗਰੀਬਾਂ ਦੀਆਂ ਝੁੱਗੀਆਂ ਢਾਵੇ?
ਜੇ ਸੋਕਾ ਇਹੀ ਸੜਦੇ ਨੇ, ਜੇ ਡੋਬਾ ਇਹੀ ਮਰਦੇ ਨੇ, ਸਭ ਕਹਿਰ ਇਹਨਾਂ ਸਿਰ ਵਰ੍ਹਦੇ ਨੇ। ਤੇ ਜਿੱਥੇ ਫਸਲਾਂ ਨੇ ਛੱਡ ਜਾਂਦੀਆਂ ਅਰਮਾਨ ਤਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਇਸ ਧਰਤੀ ਦੇ ਉੱਤੇ ਸਭ ਕੁਝ ਪੈਦਾ ਕਰਨ ਵਾਲੇ ਕੰਮੀ ਮਜ਼ਦੂਰ। ਕੱਲ੍ਹ ਤਰਾਸਦੀ ਘਟਨਾ ਘਟੀ ਆ ਇਹ ਕੋਟਕਪੂਰੇ ਜੈਤੋ ਰੋਡ ਦੇ ਉੱਤੇ ਜੋ ਮੋੜ ਪੈਂਦਾ ਹੈਗਾ, ਉੱਥੇ ਕਾਫੀ ਸਾਰੀ ਘਰ ਆ ਜਿਹੜੇ ਉਹ ਝੁੱਗੀਆਂ ਬਣਾ ਕੇ ਰਹਿ ਰਹੇ ਸੀਗੇ। ਖਾਸ ਤੌਰ ਦੇ ਉੱਤੇ ਇਹ ਪ੍ਰਵਾਸੀ ਮਜ਼ਦੂਰ ਆ ਤੇ ਮੰਡੀ ਦੇ ਵਿੱਚ ਕੰਮ ਕਰਦੇ ਆ। ਪਰ ਇੱਧਰੋਂ ਕੋਟਕਪੂਰੇ ਤੋਂ ਬਠਿੰਡੇ ਵੱਲ ਨੂੰ ਜਾਂਦਿਆਂ ਹੋਇਆਂ ਇਹ ਝੁੱਗੀਆਂ ਜਿਹੜੀਆਂ ਖੱਬੇ ਸਾਈਡ ਸੀਗੀਆਂ ਤੇ ਸੱਜੀ ਸਾਈਡ ਆ ਜਿਹੜੀਆਂ ਕਾਫੀ ਸਾਰੀਆਂ ਦੁਕਾਨਾਂ ਤੇ ਵੱਡੇ ਹੋਟਲ ਹੈਗੇ ਆ। ਭਾਵੇਂ ਹੋਟਲ ਵਾਲਿਆਂ ਨੇ ਵੀ ਨਜਾਇਜ਼ ਕਬਜ਼ਾ ਕੀਤਾ ਹੋਇਆ, ਕਾਫੀ ਸਾਰੀਆਂ ਹੋਰਨਾਂ ਦੁਕਾਨਾਂ ਵੱਲੋਂ ਵੀ ਨਜਾਇਜ਼ ਕਬਜ਼ਾ ਹੈਗਾ ਤੇ ਦੂਜੇ ਪਾਸੇ ਇਹਨਾਂ ਨੇ ਝੁੱਗੀਆਂ ਬਣਾਈਆਂ ਹੋਈਆਂ ਸੀਗੀਆਂ। ਭਾਵੇਂ ਜੰਗਲਾਤ ਮਹਿਕਮੇ ਵੱਲੋਂ ਇਹਨਾਂ ਨੂੰ ਨੋਟਿਸ ਕੱਢਿਆ ਗਿਆ ਤੇ ਉਸ ਨੋਟਿਸ ਦੇ ਵਿੱਚ ਲਿਖਿਆ ਗਿਆ ਕਿ ਤੁਸੀਂ ਆਪਣੀਆਂ ਝੁੱਗੀਆਂ ਜਿਹੜੀਆਂ ਉਹ ਹਟਾ ਲਓ, ਪਰ ਜੰਗਲਾਤ ਮਹਿਕਮੇ ਵੱਲੋਂ ਹਾਲ ਤੀਕ ਇਸ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈਗੀ, ਸਿਰਫ ਨੋਟਿਸ ਕੱਢਿਆ ਸੀਗਾ। ਪਰ ਇੱਥੋਂ ਦੇ ਇੱਕ ਧਨਾੜ ਦੇਵ ਹੈਵਨ ਦੇ ਮਾਲਕ ਨੇ ਆ ਜਿਹੜੀਆਂ ਉਹ ਧੱਕੇ ਦੇ ਨਾਲ ਕਾਫੀ ਸਾਰੇ ਘਰ ਆ ਜਿਹੜੇ ਇੱਥੋਂ ਉਜਾੜ ਦਿੱਤੇ ਗਏ। ਤੇ ਨੋਟਿਸ ਆ ਸਿਰਫ ਤੇ ਸਿਰਫ ਜੰਗਲਾਤ ਮਹਿਕਮੇ ਨੇ ਕੱਢਿਆ ਸੀ, ਜਦ ਕਿ ਇੱਕ ਪ੍ਰਾਈਵੇਟ ਬੰਦੇ ਨੂੰ ਆ ਜਿਹੜਾ ਇਸ ਤਰ੍ਹਾਂ ਦੀ ਹਰਕਤ ਕਰਨ ਦਾ ਜਿਹੜਾ ਕੋਈ ਅਧਿਕਾਰ ਨਹੀਂ ਗਾ। ਬਾਕੀ ਜੇਕਰ ਜੰਗਲਾਤ ਮਹਿਕਮੇ ਨੇ ਜ਼ਮੀਨ ਖਾਲੀ ਕਰਵਾਉਣੀ ਆ, ਜਗ੍ਹਾ ਖਾਲੀ ਕਰਵਾਉਣੀ ਆ, ਤੇ ਦੂਜੇ ਪਾਸੇ ਦੇਵ ਹੈਵਨ ਵਾਲੇ ਨੇ ਕਾਫੀ ਕੁਛ ਉਹਨਾਂ ਵੱਲੋਂ ਵੀ, ਕਿਉਂਕਿ ਅਗਲੀ ਸਾਈਡ ਜੋ ਹੋਟਲ ਦੇ ਪਾਰਕਿੰਗ ਬਣੀ ਹੋਈ ਆ ਤੇ ਇਸ ਤੋਂ ਅਗਲੀ ਸਾਈਡ ਆ ਕਾਫੀ ਸਾਰੀ ਜਗ੍ਹਾ ਜਿਹੜੀ ਉਹ ਸੜਕ ਦੀ ਵਰਤ ਰਹੇ ਹੈਗੇ ਆ, ਉਹ ਵੀ ਉਹਨਾਂ ਤੋਂ ਆ ਜਿਹੜੀ ਖੋਹਣੀ ਚਾਹੀਦੀ ਆ। ਪਰ ਗੱਲ ਇਹ ਹੈਗੀ ਆ ਵੀ ਇਹ ਪ੍ਰਸ਼ਾਸਨ, ਇਹ ਸਿਸਟਮ ਆ ਜਿਹੜਾ ਹਮੇਸ਼ਾ ਤਕੜੇ ਦੇ ਹੱਕ ਦੇ ਵਿੱਚ ਭੁਗਤਦਾ ਤੇ ਗਰੀਬ ਦੀ ਆ ਜਿਹੜੀ ਹਮੇਸ਼ਾ ਗਰੀਬ ਮਾਰ ਹੁੰਦੀ ਆ। ਸੋ ਕਿਤੇ ਨਾ ਕਿਤੇ ਇਸ ਨਾਇਨਸਾਫੀ ਦੇ ਖਿਲਾਫ ਆ ਜਿਹੜਾ ਉਹ ਡਟਣਾ ਚਾਹੀਦਾ। ਬੇਸ਼ੱਕ ਅੱਜ ਇਹ ਪ੍ਰਵਾਸੀ ਮਜ਼ਦੂਰ ਆ, ਪਰ ਤੁਹਾਨੂੰ ਦੱਸ ਦਈਏ ਨਾਲ ਲੱਗਮੀ ਇਹ ਵੀ ਗੱਲ ਕਿ ਬਹੁਤ ਸਾਰੀ ਨਹਿਰਾਂ ਦੇ ਉੱਤੇ ਬਹੁਤ ਸਾਰੇ ਘਰ ਇਹੋ ਜਿਹੇ ਆ ਜੋ ਪੰਜਾਬੀ ਆ, ਜੋ ਇੱਧਰਲੇ ਮੂਲ ਆ, ਪਰ ਉਹਨਾਂ ਨੂੰ ਵੀ ਨੋਟਿਸ ਕੱਢੇ ਹੋਏ ਆ। ਆਉਣ ਵਾਲੇ ਸਮੇਂ ਦੇ ਵਿੱਚ ਨਹਿਰੀ ਵਿਭਾਗ ਵੱਲੋਂ ਉਹਨਾਂ ਦੇ ਉੱਤੇ ਵੀ ਕਾਰਵਾਈ ਹੋ ਸਕਦੀ ਆ। ਪਰ ਇਹ ਵੀ ਗੱਲ ਹੈਗੀ ਆ, ਹਾਲ ਤੀਕ ਸਰਕਾਰ ਵੱਲੋਂ ਉਹਨਾਂ ਨੂੰ ਭਾਵੇਂ ਨੋਟਿਸ ਕੱਢ ਦਿੱਤੇ ਗਏ, ਪਰ ਉਹਨਾਂ ਦਾ ਬਦਲਵਾਂ ਪ੍ਰਬੰਧ ਆ ਜਿਹੜਾ ਉਹ ਕੁਛ ਨਹੀਂ ਕੀਤਾ ਗਿਆ ਗਾ। ਜਦ ਕਿ ਚਾਹੀਦਾ ਇਹ ਹੈਗਾ ਕਿ ਨਹਿਰਾਂ ਦੇ ਲਾਗੇ ਵੀ ਜੋ ਬਸਤੀਆਂ ਰਹਿ ਰਹੀਆਂ ਹੈਗੀਆਂ, ਉਹਨਾਂ ਨੂੰ ਜੇ ਇੱਕ ਨੋਟਿਸ ਕੱਢਣ ਤੋਂ ਪਹਿਲਾਂ ਉਹਨਾਂ ਦਾ ਬਦਲਵਾਂ ਪ੍ਰਬੰਧ, ਉਹਨਾਂ ਨੂੰ ਘਰ ਆ, ਉਹਨਾਂ ਨੂੰ ਪਲਾਟ ਆ ਜਿਹੜੇ ਉਹ ਦਿੱਤੇ ਜਾਣੇ ਚਾਹੀਦੇ। ਇਸੇ ਤਰੀਕੇ ਦੇ ਨਾਲ ਜੇਕਰ ਇਹਨਾਂ ਨੂੰ ਵੀ ਉਠਾਉਣਾ ਸੀਗਾ, ਲੰਬੇ ਸਮੇਂ ਤੋਂ ਇਹ ਰਹਿ ਰਹੇ ਸੀਗੇ, ਤਾਂ ਇਹਨਾਂ ਨੂੰ ਵੀ ਪਹਿਲਾਂ ਸਰਕਾਰ ਆ ਜਿਹੜੀ ਉਹ ਪ੍ਰਬੰਧ ਕਰਕੇ ਦਿੰਦੀ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।